ਪੋਜ਼ਲ ਸਕਵਾਡ ਆ ਸਾਡੀ ਪੰਜਾਬ ਪੁਲਿਸ ਦੀ ਉਹ ਵੀ ਉੱਥੇ ਹਾਜ਼ਰ ਰੱਖੀ ਗਈ ਹੈ ਜਸਟ ਐਜ਼ ਅ ਪ੍ਰੀਕਾਸ਼ਨਰੀ ਮਈ ਹੈ ਇਸ ਤੋਂ ਇਲਾਵਾ ਜਿਹੜੀ ਐਸਓਜੀ ਸਾਡੀ ਹਿੱਟ ਹੈ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਉਹਦੀ ਵੀ ਟੁਕੜੀ ਉੱਥੇ ਹੈ ਸਾਡੀ ਆਪਣੀ ਸਵੈਡ ਟੀਮ ਵੀ ਹੈ ਐਂਟੀ ਰਾਇਡ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਤੋਂ ਮੈਂ ਤੁਹਾਡੇ ਮਾਧਿਅਮ ਨਾਲੇ ਸਾਰੇ ਸ਼ਰਦਾਲੂਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਇਹਦੀ ਕੇਸ ਦੀ ਕੀਤੀ ਜਾ ਰਹੀ ਹੈ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਪੁਲਿਸ ਜਿਹੜੀ ਹੈ ਉੱਥੇ ਪੂਰੀ ਤਰ੍ਹਾਂ ਚੌਕਸ ਹੈ ਔਰ ਪੂਰੇ ਸਕਿਉਰਿਟੀ ਅਰੇਂਜਮੈਂਟਸ ਇਨ ਪਲੇਸ ਨੇ ਔਰ ਐਸਜੀਪੀ ਦੇ ਸਹਿਯੋਗ ਨਾਲ ਮर्यादा ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ ਆਰ ਇਨ ਪਲੇਸ ਇਸ ਤੋਂ ਲਾਵਾ ਜਿਹੜਾ ਇਨਵੈਸਟੀਗੇਟਿਵ ਪਾਰਟ ਹੈ ਉਹਦੇ ਚ ਵੀ ਅਸੀਂ ਸੈਂਟਰਲ ਏਜੰਸੀਜ਼ ਔਰ ਆਪਣਾ ਸਟੇਟ ਲੈਵਲ ਸਟੇਟ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਵੀ ਇਹਦੀ ਬਹੁਤ ਕਲੋਜ਼ਲੀ ਮਾਨੀਟਰ ਕੀਤੀ ਜਾ ਰਹੀ ਹੈ ਪਹਿਲੇ ਦਿਨ ਤੋਂ ਹੀ ਔਰ ਇਦੇ ਚ ਜਿਹੜੇ ਤੁਹਾਨੂੰ ਜਿਵੇਂ ਪਤਾ ਹੈ ਕਿ ਸਾਈਬਰ ਸਪੇਸ ਇੱਕ ਬੜੀ ਵਾਸਟ ਸਪੇਸ ਹੈਗੀ ਹੈ ਬਹੁਤ ਤਰ੍ਹਾਂ ਦੇ ਟੈਕਨੋਲੋਜੀਜ਼ ਯੂਜ਼ ਕੀਤੀਆਂ ਜਾਂਦੀਆਂ ਹਨ ਬਹੁਤ ਸਾਰੀਆਂ ਫੋਰਨ ਬੇਸ ਕੰਪਨੀਆਂ ਜ਼ਿਆਦਾ ਇਹਦੇ ਚ ਜਿਹੜੇ ਆਪਣੇ ਨੇਟਿਵ ਦੇ ਜਿਹੜੇ ਯੂਜ਼ਰਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਉਹਨਾਂ ਵੱਲੋਂ ਪਲੈਟਫਾਰਮਸ ਔਰ ਬਹੁਤ ਸਾਰੀਆਂ ਮੇਨ ਕੰਪਨੀ ਜਿਵੇਂ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਅੱਗੇ ਲੀਜ਼ ਵੀ ਕਰਦੇ ਆ ਆਪਣੀਆਂ ਜਿਹੜੀਆਂ ਕੰਪਨੀਆਂਜ਼ ਨੂੰ ਉਹਦੇ ਚ ਕਈ ਵਾਰ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਆ ਉਹਦੇ ਟਾਈਮ ਲੱਗ ਜਾਂਦਾ ਔਰ ਜੋ ਕੰਟੈਂਟਸ ਨੇ ਹੁਣ ਤੱਕ ਦੀਆਂ ਮੇਲ ਜਿਹੜੀਆਂ ਆਈਆਂ ਅਸੀਂ ਇਸ ਵੰਚ ਦੋ ਐਫ ਆਈ ਆਰਸ ਵੀ ਦਰਜ ਕਰ ਚੁੱਕੇ ਆ ਉਹਦੇ ਚ ਮੇਨਲੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਮੁਲਕ ਦੀਆਂ ਉਹਨਾਂ ਬਾਰੇ ਹੈਗਾ ਉਹਦੇ ਚ ਬੇਸਿਕਲੀ ਤਾਮਿਲਨਾਡ ਬਾਰੇ ਜਿਆਦਾ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੀ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਇਦੇ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਜਗ੍ਹਾ ਦੇ ਵਿੱਚ ਨਾਲ ਟੈਗ ਕੀਤਾ ਜਾਂਦਾ ਔਰ ਸ਼੍ਰੀ ਦਰਬਾਰ ਸਾਹਿਬ ਬਾਰੇ ਜ਼ਿਕਰ ਥੋੜਾ ਜਿਹਾ ਕਰਕੇ ਤੇ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਇਹਦੇ ਚ ਜੋ ਬੇਅ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਨਸ਼ਨ ਸੀਕ ਵੀ ਕਰਨਾ ਚਾਹੁੰਦੇ ਉਸ ਚੀਜ਼ਾਂ ਬਾਰੇ ਜਿਹੜੇ ਲੋਕਾਂ ਦੇ ਨਾਮ ਜ਼ਿਕਰ ਕੀਤੇ ਆ ਮੇਲਸ ਦੇ ਵਿੱਚ ਉਹ ਵੀ ਜਿਹੜੇ ਲੋਕ ਨੇ ਉਹ ਸਾਊਥ ਇੰਡੀਆ ਨੂੰ ਹੀ ਜ਼ਿਆਦਾਤਰ ਬਿਲੋਂਗ ਕਰਦੇ ਆ ਤੇ ਜਿਨ੍ਹਾਂ ਨੂੰ ਨਾਲ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਅਟੈਂਸ਼ਨ ਜਿਵੇਂ ਸੀ ਕੀਤੀ ਜਾਂਦੀ ਹੈ ਬਟ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ ਉਹ ਸੈਂਟਰਲ ਏਜੰਸੀਜ਼ ਦੀ ਸਹਿਯੋਗ ਨਾਲ ਤੇ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦাবাদ ਪਹੁੰਚੇ ਜਿਹੜੀ ਸਾਨੂੰ ਇੱਕ ਲੀਡ ਮਿਲੀ ਸੀਗੀ ਉਦੇ ਤੇ ਕੰਮ ਕੀਤਾ ਜਾ ਰਿਹਾ ਹੈ ਸ਼ੁਭਮ दुबे ਨਾਮ ਦਾ ਇੱਕ ਸਾਫਟਵੇਅਰ ਇੰਜੀਨੀਅਰ ਹੈ ਉਹਨੂੰ ਅਸੀਂ ਰਾਉਂਡ ਅਪ ਕੀਤਾ ਉਹਦੀ ਡਿਟੇਲ ਚ ਪੁੱਛ-ਕਿਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਹੈ ਲੈਪਟਾਪ ਤੇ ਫੋਨ ਉਹ ਵੀ ਕਬਜ਼ੇ ਚ ਲੈ ਗਏ ਹੈ ਔਰ ਇਹਦੀ ਜਿਹੜੀ ਕੁਆਲਿਫਿਕੇਸ਼ਨ ਹੈ ਉਹ ਬੀਟੈਕ ਹੈਗੀ ਹੈ ਔਰ ਵੱਖ-ਵੱਖ ਕੰਪਨੀਆਂ ਚ ਕੰਮ ਕਰ ਚੁੱਕਿਆ ਬਟ ਅਜੇ ਉਹਦੇ ਉੱਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਪਾਰਸ਼ਲ ਸਕਸੈਸ ਮਿਲੀ ਹੈ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਪਿੰਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਅਜੇ ਬਾਕੀ ਆਉਣੀ ਹੈ ਕੰਪਨੀਆਂਜ਼ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਤੋਂ ਤੇ ਅਸੀਂ ਕੰਮ ਕਰ ਰਹੇ ਆ ਬਟ ਜਿਹੜੀ ਫਰਸਟ ਮੇਲ ਆਈ ਸੀ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਥੇ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ਐਵਰੀ ਡੇ ਮੈਂ ਅਪਡੇਟ ਕਰਦਾ ਹੀ ਆ ਔਰ ਸਾਡੇ ਵੱਲੋਂ ਕੋਈ ਇਹੋ ਜੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ ਤੇ ਨਾ ਕੀਤੀ ਜਾਂਦੀ ਹੋਵੇ ਤੋ ਆਪਾਂ ਰਿਊਮਰਸ ਤੋਂ ਵੀ ਇਕਲ ਸੁਚੇਤ ਵੀ ਰਹਿਣਾ ਤੇ ਮੈਂ ਸੰਗਤਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਂਤੇ ਆਪਾਂ ਸਾਰੇ ਨਤਮਸਕ ਹੁੰਨੇ ਆ ਤੇ ਅਸੀਂ ਪੂਰੀ ਤਰ੍ਹਾਂ ਮੁਸਤੈਦ ਆ ਔਰ ਉਸਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਤੁਹਾਨੂੰ ਸਕਸੈਸ ਦੱਸਾਂਗੇ ਅਕਿਊਜ਼ ਬਾਰੇ ਔਰ ਬ੍ਰੇਕਥਰੂ ਦੇ ਤੇ ਜਲਦੀ ਮਿਲ ਕੇ ਔਰ ਸਾਰੀ ਤੁਹਾਡ ਨਾਲ ਸ਼ੇਅਰ ਕੀਤੀ ਜਾਊਗੀ ਕਿਉਂਕਿ ਸਾਰਾ ਟਰਾਂਸਪੇਰੈਂਟਲੀ ਵਰਕ ਇੱਤੇ ਕੀਤਾ ਜਾ ਰਿਹਾ ਸ਼ੁਭਮ ਦੂਬੇ ਜੀ son of ਸੰਜੇ ਕੁਮਾਰ ਦੂਬੇ ਐਡਰੈਸ ਹੈਗਾ 184 ਜਵਾਰ ਕਲੋਨੀ ਐਨਆਰਟੀ ਫਰੀਦাবাদ ਸਰ ਜਿਹੜਾ ਕੰਟੈਂਟ ਬਾਰੇ ਤੁਸੀਂ ਜਿਹੜਾ ਕਿ ਸਾਊਥਰਨ ਸੈਂਟਰੀ ਸੀਗਾ ਕੰਟੈਂਟ ਜਿਹੜਾ ਕ੍ਰਿਸਟਲ ਬਾਰੇ ਡਿਸਕਸ ਕੀਤਾ ਸੀ ਕਿ ਉਹਦੇ ਵੀ ਕੁਝ ਥ੍ਰੈਟ ਸੀਗੀ ਤੇ ਨਾਲ ਕੋਈ ਹੋਰ ਵੀ ਅਟੈਚ ਹੈ ਬਹੁਤ ਸਾਰੀਆਂ ਚੀਜ਼ਾਂ ਜੀ ਮੈਂ ਤੁਹਾਨੂੰ ਜਿਵੇਂ ਕਿਹਾ ਮੇਨ ਜਿਹੜੀ ਮੇਲ ਦਾ ਕੰਟੈਂਟ ਹੈ ਉਹ ਡੀਐਮ ਕੇ ਇੱਕ ਪਾਰਟੀ ਹੈ ਪੋਲੀਟੀਕਲ ਪਾਰਟੀ ਉਹ ਨਾਂ ਬਾਰੇ ਜ਼ਿਆਦਾ ਗੱਲ ਕਰ ਰਹੇ ਆ ਅੰਨਾ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗਰਲ ਸਟੂਡੈਂਟਸ ਬਾਰੇ ਜ਼ਿਕਰ ਕਰ ਰਹੇ ਆ ਬਹੁਤ ਸਾਰੇ ਨਾਮ ਜਿਹੜੇ ਇਦਾਂ ਦੇ ਹੈਗੇ ਆ ਵਿੱਚ ਦਿੱਤੇ ਗਏ ਆ ਉਹ ਡਿਫਰੈਂਟ ਜਿਹੜੇ ਬੰਦੇ ਹੈਗੇ ਉਹ ਜ਼ਿਆਦਾਤਰ ਨਾਮ ਵੀ ਸਾਊਥ ਇੰਡੀਆ ਦੇ ਨਾਲ ਰਿਲੇਟਡ ਹੈਗੇ ਔਰ ਮਤਲਬ ਤਾਮਿਲਨਾਡ ਦੇ ਬਾਰੇ ਜ਼ਿਆਦਾ ਜ਼ਿਕਰ ਕੀਤਾ ਜਾ ਰਿਹਾ ਹੈ ਔਰ ਇਸ ਤੋਂ ਇਲਾਵਾ ਮੈਂ ਤੁਹਾਡਾ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਬਾਹਰਲੀਆਂ ਸਟੇਟਸ ਦੀ ਪੁਲਿਸ ਯੂਨਿਟਸ ਨਾਲ ਵੀ ਉਹਨਾਂ ਦੇ ਸੀਨੀਅਰ ਆਫਸਰ ਨਾਲ ਇਨ ਟੱਚ ਆ ਤਾਮਿਲਨਾਡ ਤੇ ਕੇਰਲਾ ਦੇ ਵਿੱਚ ਤੇ ਉਹਦੇ ਚ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਕੋ ਵੀ ਬਹੁਤ ਸਾਰੀਆਂ ਇਦਾਂ ਦੀ ਮੇਲਜ਼ ਆ ਚੁੱਕੀਆਂ ਜਿਨ੍ਹਾਂ ਤੇ ਉਹ ਵੀ ਇਨਵੈਸਟੀਗੇਟ ਕਰ ਰਹੇ ਕਾਫੀ ਸਮੇ ਤੋਂ ਸ਼ੁਭਮ ਸਾਨੂੰ ਇੰਡੀਕੇਟਿਵ ਰੋਲ ਆਇਆ ਜੀ ਫ੍ਰੋਮ ਟੈਕਨੀਕਲ ਇਨਵੈਸਟੀਗੇਸ਼ਨ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ Let me be very clear اور وریفی کر کے ਜਦੋਂ ਸਾਡੇ ਕੋਲ ਬਿਲਕੁਲ ফাইনাল پکچر کلیئر ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ اور ਕਿੰਨੇ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ ਇੱਥੋਂ ਪਤਾ ਲੱਗਿਆ ਕਿ ਜਿਹੜੀ ਕੰਮ ਇਹ ਲਾਉਦੀ ਸਰਕਾਰ ਹੈ ਉਸ ਨੂੰ ਵੀ ਇਸ ਨੂੰ ਈਮੇਲ ਕਰਕੇ ਧਮਕੀ ਦਿੱਤੀ BCSE کافی ਉਹਨਾਂ ਦੇ ਦੱਸਣ ਮੁਤਾਬਕ کافی ਮੇਲਸ ਉਹਨਾਂ ਕੋ ਆਈਆਂ ਜਿੱਤੇ ਉਹ ਕੰਮ ਕਰ ਰਹੇ ਨੇ ਅਜੇ ਬ੍ਰੇਕਥਰੂ ਨਹੀਂ ਹੈ ਕੋਈ 스테ਟਮੈਂਟ ਦਿੱਤੀ ਹੈ ਜਿਸ ਵਿੱਚ ਦੇਖੋ ਇਹ ਤਾਂ ਮੈਂ ਤੁਹਾਨੂੰ ਵੀ ਪਤਾ ਮੈਨੂੰ ਵੀ میڈیا ਨੌਲੇਜ ਤੋਂ ਹੀ ਪਤਾ ਲੱਗਿਆ ਕਿ ਦਿੱਲੀ ਦੇ ਸਕੂਲਾਂ ਨੂੰ ਆਈ ਕਿਸੇ ਹੋਰ ਜਗ੍ਹਾ ਆਈ ਤੇ ਮਾਨਯੋਗ ਅਦਾਲਤਾਂ ਦੇ ਵਿੱਚ ਆਈ ਕੁਝ ਅਸੈਂਬਲੀਜ਼ ਦੇ ਵਿੱਚ ਆਈ ਸੋ ਮੇਰਾ ਮੈਨ ਕਹਿਣ ਦਾ ਮਕਸਦ ਹੈ ਕਿ ਟੈਕਨੋਲੋਜੀ ਨੂੰ ਮਿਸਯੂਜ਼ ਕਰ ਰਹੇ ਹੈ ਕੁਝ ਐਂਟੀਸੋਸ਼ੀਅਲ 엘ਿਮੈਂਟਸ ਜਿਹੜੇ ਕਿ ਮਤਲਬ ਉਹਨਾਂ ਦਾ ਮੋਟਿਵ ਜਿਹੜਾ ਫੜੇ ਜਾਣ ਤੋਂ ਬਾਅਦ ਹੀ ਕਲੀਅਰ ਹੋਏਗਾ ਔਰ ਡਰੈਸਿਸ ਕਿੱਦਾਂ ਦੇ ਦੇਖੀ ਜਾਂਦੀ ਹੈ ਉਹ ਯਾਦ ਨਹੀਂ ਇੰਡੀਆ ਤੋਂ ਬਾਤ ਦੇ ਦੇਖੋ ਬਦਰ ਕੀ ਹੁੰਦਾ ਕਿ ਜਿਹੜਾ ਡਾਰਕ ਨੈਟ ਹੈ ਤੇ ਹੋਰ ਚੀਜ਼ਾਂ ਨੇ ਨਾ ਜੀ ਇਹਦੇ ਚ ਜਿਹੜਾ VPN ਹੈ ਉਹਦੇ ਤੇ ਨਹੀਂ ਵੀ ਜਿਹੜਾ IP ਐਡਰੈਸ ਜਿਹੜਾ ਤੁਹਾਨੂੰ ਪਤਾ ਕਨਸੀਲ ਕਰਕੇ ਤੇ ਮਿਸਲੀਡ ਕੀਤੀ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ दैट ਵੀ ਆਲ نو ਇਹ ਕਾਮਨ ਨੋਲੇਜ ਹੈ ਸਾਰਿਆਂ ਨੂੰ ਪਤਾ ਇਸ ਗੱਲ ਦਾ ਕਿ ਜੇ ਆਪਾਂ ਉਹਨੂੰ ਯੂਜ਼ ਕਰਦੇ ਆ ਉਹ ਸੌਫਟਵੇਅਰ ਨੂੰ ਤਾਂ ਸਾਡਾ IP ਐਡਰੈਸ ਬਾਹਰਲੇ ਮੁਲਕ ਦਾ ਦਿਖੇਗਾ ਚਾਹੇ ਅਸੀਂ ਇੱਥੇ ਬੈਠੇ ਆਂ ਸੋ ਬਟ ਆਪਾਂ ਪੂਰੀ ਤਰ੍ਹਾਂ ਇਸ ਤੇ ਕੰਮ ਕਰ ਰਹੇ ਆਂ ਐਂਡ ਪੰਜਾਬ ਪੁਲਿਸ ਫੁਲੀ ਕੰਪੀਟੈਂਟ ਔਰ ਅਸੀਂ ਸਾਰੀ ਪਾਰਟੀ ਸਾਡੀ ਦੋ ਦਿਨ ਤੋਂ ਇਹ ਕੰਮ ਕਰ ਰਹੀ ਹੈ ਐਂਡ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹਦੇ ਵਿੱਚ ਅਸੀਂ ਬ੍ਰੇਕਥਰੂ ਤੁਹਾਡਣਾ ਸ਼ੇਅਰ ਕਰਾਂਗੇ ਹਾਂਜੀ ਹੋਰ ਸਾਥੀ ਵੀ ਹੈਗੇ ਨੇ ਸਰ ਇਸ ਤੇ ਕੋਈ ਕਹਿਣਾ ਬੜਾ ਮੁਸ਼ਕਿਲ ਹੈ ਜੇ ਪਹਿਲਾਂ ਕਲਿੰਚ ਹੋ ਜੇ ਸਾਰੀ ਗੱਲ ਡੈਫੀਨਿਟਲੀ ਜੇ ਰਿਟੇਨਡ ਹੈ ਤੇ ਮਤਲਬ ਇਹ ਤੋਂ ਸਾਰੀ ਗੱਲ ਹੀ ਕਲੀਅਰ ਹੋਏਗੀ ਹੋ ਸਕਦਾ ਸਾਥੀ ਹੋਣ ਇਹ ਕਰਦਾ ਕੀ ਹੈ ਸਰ ਸੌਫਟਵੇਅਰ ਇੰਜੀਨੀਅਰ ਹੈ ਜੀ ਵਲਗ-ਵਲਗ ਕੰਪਨੀਅਾਂ 'ਚ ਕੰਮ ਕਰਦਾ ਰਿਹਾ ਹੁਣ ਇਸ ਵੇਲੇ ਫ੍ਰੀ ਹੈ ਕਿਹੜੀ ਕੰਪਨੀ ਦੇ ਕਿਹੜੇ ਸ਼ਹਿਰੋਂ ਤੋਂ ਕਿਹੜੀ ਆਪਸੀ ਨਸ਼ੇ ਨਰਗੀਨ ਤੋਂ ਹਾਂਜੀ ਇਹ ਦਿੱਲੀ ਜਾਂ ਹੌਂਸਾਬਾ ਤੇ ਵੀ ਚੱਕੀਆਂ ਨਹੀਂ ਸੀ ਆਪਸ ਵਿੱਚ ਦੇਖੋ ਜੋ ਤਾਮਿਲਨਾਡ ਪੁਲਿਸ ਨਾਲ ਸਾਡੀ ਗੱਲ ਹੋਈ ਆ ਉਹਨਾਂ ਨੂੰ ਲੱਗ ਉੱਥੇ ਉਸ ਏਰੀਆ ਚ ਕਾਫੀ ਹੋ ਰਹੀ ਆ ਔਰ ਇਹਦਾ ਜਿਹੜਾ ਕੰਟੈਂਟ ਹੈ ਇਹ ਜ਼ਿਆਦਾ ਤਾਮਿਲਨਾਡ ਨਾਲ ਰਿਲੇਟਡ ਹੈ ਤੁਸੀਂ ਵੀ ਸਾਰੀ ਗੱਲ ਸਮਝਦੇ ਹੋ ਸੋ ਅਸੀਂ ਇਹ ਤੋਂ ਇਨਫਰੈਂਸ ਡਰਾ ਕਰਦੇ ਆ ਕਿ ਕੋਈ ਇਹ ਸ਼ਰਾਰਤੀ ਅੰਸਰ ਨੇ ਜਿਹੜਾ ਇਦਾਂ ਦਾ ਕੰਮ ਕਰ ਰਹੇ ਆ ਐਂਡ ਹੂ ਜਿਹੜੇ ਕਿ ਕੰਪਿਊਟਰ ਦਾ ਸਾਈਬਰ ਸਪੇਸ ਹੈ ਤੇ ਜਿਹੜੀ ਅੱਜ ਕੱਲ ਟੈਕਨੋਲੋਜੀ ਹੈ ਉਹਨੂੰ ਮਿਸਯੂਜ਼ ਕਰਦਾ ਨਹੀਂ ਅਜੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸਾਹਮਣੇ ਆਇਆ ਜੀ ਅਰੇ ਅਸੀਂ ਨਹੀਂ ਅਸੀਂ ਕੀਤਾ ਕਿ ਅਸੀਂ ਉਹਦੀ ਪੁੱਛਗਿੱਛ ਕੀਤੀ ਉਹਨੂੰ ਡੀਟੇਨ ਕੀਤਾ ਔਰ ਉਹਨੂੰ ਨੋਟਿਸ ਦੇ ਕੇ ਅਸੀਂ ਸ਼ਾਮਲ ਤਫਤੀਸ਼ ਹੋ ਕੇ ਉਹਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਹੀ ਇਸ ਬੀਨ ਕੁਐਸਚਨਡ ਐਂਡ ਇਨਵੈਸਟੀਗੇਟਿਡ ਨਾਮਜੋਦ ਕੰਮ ਕੀ ਕਰਦਾ ਯਾਰ ਨਾਮਜੋਦ ਜਦੋਂ ਲੈ ਕੇ ਆਏ ਆ ਨਾਮਜੋਦ ਤੋਂ ਬਾਅਦ ਹੀ ਆ ਨਾ ਹਾਂਜੀ ਕੰਮ ਕੀ ਕਰਦਾ ਹੈ ਜੋ ਉਸ ਕੰਦੇ ਜੀ ਐਸਟਰਾ ਬਿਆ ਕੰਮ ਕੀ ਕਰਦਾ ਜੋਬ ਪ੍ਰੋਫਾਈਲ ਕੀ ਹੈ ਦਾ ਮੈਂ ਦੱਸਿਆ ਸਾਫਟਵੇਅਰ ਇੰਜੀਨੀਅਰ ਹੈ ਦੋ ਕੰਪਨੀਆਂ ਚ ਪਹਿਲਾਂ ਕੰਮ ਕਰ ਚੁੱਕਿਆ ਔਰ ਉਸ ਤੋਂ ਬਾਅਦ ਹੁਣ ਹੀ ਇਸ ਐਸਵੇਲੇ ਅਨਐਮਪਲੋਇਡ ਹੈ ਜੀ ਅਰੇਸਟ ਨਹੀਂ ਹੋਇਆ ਜੀ ਉਹਨੂੰ ਅਸੀਂ ਨੋਟਿਸ ਦੇ ਕੇ ਸ਼ਾਮਲ ਤਫ਼ਤੀਸ਼ ਕੀਤਾ ਉਹ ਉਹ ਜਗ੍ਹਾ ਡੈਸਟੀਨੇਸ਼ਨ ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗਾ ਬਟ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਆਪਣਾ ਸਾਰਿਆਂ ਦਾ ਮੰਤਵ ਹੀ ਇਹ ਹੋਣਾ ਚਾਹੀਦਾ ਔਰ ਹੈਗਾ ਵੀ ਹੈ ਕਿ ਅਸੀਂ ਨਤੀਜੇ ਤੇ ਪਹੁੰਚੀਏ ਸਰਪ੍ਰਿੰਤ ਬਿਲਕੁਲ ਨਾ ਕੋਈ ਚੋਰੀ ਸਤਿਨਾਮ ਗੁਰਦੀਪ ਸਿੰਘ ਉਹ ਹੋਰ ਕਿਨੂੰ ਬੁਲਾਇਆ ਦੇ ਦੇਖੋ ਭਾਈ ਸਾਹਿਬ ਉਹਦੇ ਡਿਫਰੈਂਟ ਡਿਫਰੈਂਟ ਨਾਮ ਦੇ ਦਿੰਦੇ ਆ ਲੋਕਾਂ ਦੇ ਕਿਤੇ ਸੀਐਮ ਹਾਊਸ ਦਾ ਦਿੱਤਾ ਕਿਤੇ ਹੋਰ ਦਿੱਤਾ ਉਹ ਦੈਟ ਇਜ਼ ਓਨਲੀ ਇਹ ਟੈਕਟਿਕਸ ਕੇ ਜਿੰਨਾ ਸਾਡਾ ਅਟੈਨਸ਼ਨ ਡਾਇਵਰਟ ਕਰਨ ਵਾਲੀ ਗੱਲ ਹੈ ਮੇਨ ਆਪਾਂ ਸੀ ਹਾਂਜੀ ਉਹ ਅਲੱਗ-ਅਲੱਗ ਜਿਹੜੀਆਂ ਮੇਲਸ ਤੋਂ ਆ ਰਹੀਆਂ ਐ ਦਲਾ ਆਊਟਲੁੱਕ ਤੋਂ ਸੀ ਹੁਣ ਹੌਟਮੇਲ ਪਿਛਲੇ ਲੇਟਸ ਜਿਹੜੀਆਂ ਆਈਆਂ ਸੀ ਸੋ ਇਸ ਕਰਕੇ ਇਸ ਤੋਂ ਗੱਲ ਕਲੀਅਰ ਹੁੰਦੀ ਹੈ ਕਿ ਬੰਦੇ ਕੰਪਿਊਟਰ ਦੀ ਨੌਲੇਜ ਵਾਲੇ ਨੇ ਤੇ ਇਹ ਸਾਰੀ ਸ਼ਰਾਰਤ ਕੀਤੀ ਜਾ ਰਹੀ ਹੈ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ ਤੇ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਜਿਸ ਸਥਾਨ ਬਾਰੇ ਉਹ ਗੱਲ ਕਰ ਰਹੇ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਸਕਸੈਸ ਤੁਹਾਡਣਾ ਸ਼ੇਅਰ ਕੀਤੀ ਜਾਵੇ ਜਿਹੜੀ 24 ਸਾਲ ਦੀ ਸਰ ਫੋਰਨ ਕ联ਕਸ਼ਨ ਹੈ ਵੀਦਾ ਕੇਸ ਹੈ ਉਤਾਰਿਆ ਇਸ ਬਦਰ ਹੈ ਜੀ ਦੇਖੋ ਟੂ अर्ली ਟੂ ਸੇ ਐਵੇਂ ਆਪਾਂ ਗਲਤ ਗੱਲ ਕਹਿ ਦਈਏ ਉਹ ਵਾਜਬ ਨਹੀਂ ਹੋਏਗੀ ਮੇਰੇ ਵਾਸਤੇ ਉਹੀ ਗੱਲ ਮੈਂ ਕਰਾਂਗਾ ਜਿੰਨੀ ਆਥੈਂਟੀਕੇਟਿਡ ਸਰ ਤੁਮੇਨ ਨਾ ਤੁਹਾਨੂੰ ਕਹਿ ਰਹੇ ਆ ਉਸੇ ਤਰ੍ਹਾਂ ਦੀ ਸਟਰੀ ਚੱਲ ਰਹੀ ਹੈ ਕਾਮਿਲ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਇਹ ਆਪਣਾ ਕੋਈ ਮੈਸੇਜ ਜਿਹੜਾ ਸੀਗਾ ਉਹ ਪਹੁੰਚਾਉਣਾ ਚਾਹੁੰਦੇ ਸੀਗੇ ਤਾਂ ਕਰਕੇ ਇਹਨਾਂ ਨੇ ਓਲਡਨ ਟੈਂਪਲ ਦਾ ਨਾਮ ਵੀ ਜੁਦਾ ਕਿ ਸਿਆਦਾ ਸਾਡਾ ਮੌਕਾ ਲੱਗਦਾ ਹੈ ਭਾਈ ਸਾਹਿਬ ਦੇਖੋ ਮੈਨੂੰ ਕਹਿਣਾ ਮੈਂ ਤਾਂ ਆਪਣੀ ਤੁਹਾਡੀ ਜਿਹੜੀ ਮੇਰੀ ਇੱਕਮਨ ਇਨਵੈਸਟੀਗੇਟਿਵ ਜਾਂ ਮੇਰੀ ਉਹਨੂੰ ਬੇਅ ਰੀਡਿੰਗ ਤੋਂ ਬਾਅਦ ਆਪਣਾ ਇਮਪ੍ਰੈਸ਼ਨ ਹੈ ਜਾਂ ਪੁਲਿਸ ਦੀ ਇਨਵੈਸਟੀਗੇਟਿਵ ਏਜੰਸੀ ਦਾ ਇਮਪ੍ਰੈਸ਼ਨ ਹੋਏ ਸਾਡੀ ਆਰ ਡੀ ਐਕਸ ਦੀ ਗੱਲ ਚੱਲਦੀ ਸੀ ਵੀ ਆਰ ਡੀ ਐਕਸ ਜਿਹੜਾ ਪਾਈਪਾਂ ਦੇ ਵਿੱਚ ਯੂਜ਼ ਕੀਤਾ ਗਿਆ ਆਪਣਾ ਕੋਈ ਹੋਏਗਾ ਸੀ ਪਲਾਨ ਕਿਤਾ ਕੋਈ ਇਹਨਾਂ ਨੂੰ ਦੇਖੋ ਪੈਸਾ ਵਾਦੀ ਗੱਲ ਨਾ ਕਲੀਅਰ ਨਹੀਂ ਹੋਈ ਮੈਂ ਵੀ ਕੱਲ ਕੱਚੀ ਨਹੀਂ ਕਰਨਾ ਚਾਹੁੰਦਾ ਬਿਲਕੁਲ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਔਨ ਟਰੈਕ ਆ ਔਰ ਜਿਦਵੀ ਬ੍ਰੇਕਥਰੂ ਮਿਲਦੀ ਹੈ ਤੁਹਾਨੂੰ ਫਿਰ ਇਮੀਡੀਏਟਲੀ ਸ਼ੇਅਰ ਕੀਤੀ ਜਾਏ ਦਸਤਾਦ ਤਾਂ ਬਈ ਫਰੀਦ ਫਰੀਦাবাদ ਹੀ ਰਹਿੰਦੇ ਆ ਜੀ ਥੈਂਕ ਯੂ